ਪੁਲਿਸ ਪੰਜਾਬ ਜਥੇਬੰਦੀ ਦੇ ਮੁਖੀ ਭਾਈ ਅਮਰਤਪਾਲ ਦੇ ਭਰਾ ਨੂੰ ਪੰਜਾਬ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਦਾਅਵੇ ਕਿ ਜਲੰਧਰ ਪੁਲਿਸ ਨੇ ਅਮਰਤਪਾਲ ਦੇ ਭਰਾ ਨੂੰ ਹਰਪ੍ਰੀਤ ਸਿੰਘ ਨੂੰ 5 ਗ੍ਰਾਮ ਆਇਸ ਸਮੇਤ ਕਾਬੂ ਕੀਤਾ ਹੈ ਦਾਅਵੇ ਕਿ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਅਮਰਤਪਾਲ ਦਾ ਭਰਾ ਜਿਹੜਾ ਆਰਪੀ ਤੋਂ ਗ੍ਰਿਫਤਾਰ ਕੀਤਾ ਗਿਆ ਦੀ ਪੋਸਟ ਜਲੰਧਰ ਦੇ ਐਸਐਸਪੀ ਅੰਕਰ ਗੁਪਤਾ ਦੇ ਵੱਲੋਂ ਕੀਤੀ ਗਈ ਦਾਦੀ ਕੀ ਅਮਰਤਪਾਲ ਦੀਆਂ ਮੁਸ਼ਕਲ ਲਗਾਤਾਰ ਵੱਧ ਜਰ ਨੇ ਉੱਥੇ ਹੀ ਬੀਤੇ ਦਿਨੀ ਹੈ ਅਮਰਤਪਾਲ ਨੇ ਐਮਪੀ ਦੀ ਸੌ ਚੁੱਕੀ ਹੈ ਖੰਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਅਮਰਤਪਾਲ ਐਮਪੀ ਬਣਿਆ ਪਰ ਉੱਥੇ ਹੀ ਹੁਣ ਅਮਰਤਪਾਲ ਦਾ ਭਰਾ ਹਰਪ੍ਰੀਤ ਸਿੰਘ ਜਿਨ੍ਹਾਂ ਦੀ ਸ਼ਕਲ ਬਿਲਕੁਲ ਹੀ ਅਮਰਤਪਾਲ ਦੇ ਨਾਲ ਮਿਲਦੀ ਜੁਲਦੀ ਅਮਰਤਪਾਲ ਦਾ ਭਰਾ ਜਿਹੜਾ 5 ਗ੍ਰਾਮ ਆਇਸ ਸਮੇਤ ਕਾਬੂ ਕੀਤਾ ਗਿਆ ਜਲੰਧਰ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਦਾਦੀ ਕੀ ਪੁਸ਼ਟੀ ਜਲੰਧਰ ਦੇ ਐਸਐਸਪੀ ਅੰਕੁਰ ਗੁਪਤਾ ਨੇ ਕੀਤੀ ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਬਾਬਤ ਪ੍ਰੋਪਰਲੀ ਜਾਣਕਾਰੀ ਆ ਪੂਰੀ ਜਾਣਕਾਰੀ ਹੈ ਉਹ ਥੋੜੇ ਸਮੇਂ ਦੇ ਵਿੱਚ ਹੀ ਪ੍ਰੈਸ ਕਾਨਫਰੰਸ ਕਰਕੇ ਦੇਣਗੇ ਦਾਦੇ ਕਿ ਹਾਲਾਂਕਿ ਅਮਰਤਪਾਲ ਦਾ ਭਰਾ ਹਰਪੀ ਸਿੰਘ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ ਬੀਤੇ ਦਿਨੀ ਬੀਤੀ ਰਾਤ ਉਹਨਾਂ ਨੂੰ ਪੁਲਿਸ ਨੇ ਗ੍ਰਤਾਰ ਕੀਤਾ ਦਾਦੇ ਕਿ 5 ਗ੍ਰਾਮ ਆਇਸ ਸਮੇਤ ਅਮਰਤਪਾਲ ਦਾ ਭਰਾ ਜਿਹੜਾ ਗ੍ਰਤਾਰ ਹੋਇਆ ਹੈ ਆਇਸ ਨਸ਼ਾ ਤਸਕਰੇ ਦੇ ਮਾਮਲੇ ਤੇ ਆਇਆ ਤੇ ਅਮਰਤਪਾਲ ਦੇ ਭਰਾ ਤੇ ਜਿਹੜਾ ਪਰਚਾ ਦਰਜ ਕੀਤਾ ਗਿਆ ਸੰਬੰਧੀ ਪੁਲਿਸ ਮਲ ਪੁਲਿਸ ਦੇ ਵੱਲੋਂ ਥੋੜੇ ਸਮੇਂ ਦੇ ਵਿੱਚ ਹੀ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ ਦੱਸਦੇ ਕਿ ਅਮਰਤਪਾਲ ਜਿਹੜਾ ਕਿ ਖਡੂਰ ਸਹਿਤ ਰ ਮੈਂਬਰ ਆਫ ਪਾਰਲੀਮੈਂਟ ਆ ਖਾਲਿਸਤਾਨੀ ਸਮਰਥਕ ਆ ਬੀਤੇ ਦਿਨੀ ਅਮਰਤਪਾਲ ਨੇ ਹੋ ਚੁਕੀ ਆ ਵੱਡੀ ਲੀਡ ਦੇ ਨਾਲ ਖਡੂਰ ਸਾਹਿਬ ਤੋਂ ਐਮਪੀ ਦੀ ਚੋਣ ਜਿੱਤਦਾ ਪਰ ਕਿਤੇ ਨਾ ਕੀਤੇ ਅਮਰਪਾਲ ਨੇ ਵੀ ਇਹ ਬੜੀ ਹੀ ਮਾੜੀ ਖਬਰ ਆ ਕਿਉਂਕਿ ਜੇਕਰ ਉਹਦਾ ਭਰਾ ਨੱਚੇ ਤਸਕਰੀ ਦੇ ਵਿੱਚ ਫੜਿਆਗਾ ਤਾਂ ਇੱਕ ਤਲਾ ਲਾ ਕੇ ਤੇ ਨਾ ਕੀਤੇ ਨਾ ਦੇ ਪਰੇ ਵੱਡਾ ਦੱਬਾ ਲੱਗ ਸਕਦਾ ਕਿਉਂਕਿ ਅਮਰਤਪਾਲ ਨੇ ਅਮਰਤਪਾਲ ਨੇ ਪੰਜਾਬ ਦੇ ਵਿੱਚ ਨਸ਼ੇ ਨੂੰ ਲੈ ਕੇ ਐਂਟਰੀ ਕੀਤੀ ਸੀਗੀ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵੱਧਦਾ ਜਾ ਰਿਹਾ ਨਸ਼ੇ ਨੂੰ ਖਤਮ ਕਰਨਾ ਪਰ ਜਿਗਰ ਅਮਰਤਪਾਲ ਦੇ ਭਰਾ ਹੀ ਹੁਣ ਨਸ਼ੇ ਦੇ ਮਾਮਲੇ ਵਿੱਚ ਫੜਿਆ ਗਿਆ ਤਾਂ ਲੋਕ ਇਹਦੇ ਸਵਾਲ ਜਵਾਬ ਜ਼ਰੂਰ ਕਰਨਗੇ ਕਿਉਂਕਿ ਬੀਤੇ ਦਿਨ ਹੀ ਅਮਰਤਪਾਲ ਦੇ ਪਿਤਾ ਅਮਰਤਪਾਲ ਨੂੰ ਮਿਲ ਕੇ ਐਸ ਉਹਨਾਂ ਨੇ ਕਿਹਾ ਸੀ ਕਿ ਅਮਰਤਪਾਲ ਨੇ ਕਿਹਾ ਪੰਜਾਬ ਦੇ ਵਿੱਚ ਨਸ਼ੇ ਦੀ ਮਾਤਰਾ ਵਧਦੀ ਜਾ ਰਹੀ ਹੈ ਉਸ ਤੇ ਤੁਸੀਂ ਕਮੇਡੀਆਂ ਬਣਾ ਕੇ ਕੰਮ ਕਰੋ ਪਰ ਹੁਣ ਅਮਰਤਪਾਲ ਦਾ ਭਰਾ ਹਰਪ੍ਰੀਤ ਹੀ ਨਸ਼ੇ ਦੇ ਮਾਮਲੇ ਦੇ ਵਿੱਚ ਫੜਿਆ ਗਿਆ 5 ਗ੍ਰਾਮ ਆਇਸ ਸਮੇਤ ਜਲੰਧਰ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਇੱਤਾ ਕੇ ਹਾਲਾਕੀ ਇਸ ਸੰਬੰਧੀ ਜਲੰਧਰ ਦੇ ਐਸਐਸਪੀ ਅੰਤੁਰ ਗੁਪਤਾ ਦੇ ਵੱਲੋਂ ਥੋੜੇ ਸਮੇਂ ਦੇ ਵਿੱਚ ਹੀ ਪ੍ਰੈਸ ਕਾਨਫਰੰਸ ਕਰਕੇ ਇਸ ਸੰਬੰਧੀ ਸਾਰੀ ਜਾਣਕਾਰੀ ਦਿੱਤੀ ਵੱਡੀ ਖਬਰ ਹੈ ਜਿਹੜੀ ਬਾਦਿਸ ਪੰਜਾਬ ਜਥੇਬੰਦੀ ਦੇ ਮੁਖੀ ਭਾਈ ਅਮਰਤਪਾਲ ਦੇ ਭਰਾ ਨੂੰ ਪੰਜਾਬ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਦੱਸਦੀ ਹੈ ਕਿ ਜਲੰਧਰ ਪੁਲਿਸ ਨੇ ਅਮਰਤਪਾਲ ਦੇ ਭਰਾ ਹਰਪੀਰ ਸਿੰਘ ਨੂੰ 5 ਗ੍ਰਾਮ ਆਇਸ ਸਮੇਤ ਕਾਬੂ ਕੀਤਾ ਹੈ ਕਿ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਅਮਰਤਪਾਲ ਦਾ ਭਰਾ ਐ ਆਰ ਪੀ ਤੋਂ ਗ੍ਰਿਫਤਾਰ ਕੀਤਾ ਗਿਆ ਦੀ ਪੁਸ਼ਟੀ ਜਲੰਧਰ ਦੇ ਐਸ ਐਸ ਪੀ ਅੰਕਰ ਗੁਪਤਾ ਦੇ ਵੱਲੋਂ ਕੀਤੀ ਗਈ ਦਾਦੀ ਕਿ ਅਮਰਤਪਾਲ ਦੀਆਂ ਮੁਸ਼ਕਲ ਲਗਾਤਾਰ ਵੱਧ ਜਰ ਨੇ ਉੱਥੇ ਹੀ ਬੀਤੇ ਦਿਨੀ ਹੈ ਅਮਰਤਪਾਲ ਨੇ ਐਮ ਪੀ ਦੀ ਸੌ ਚੁੱਕੀ ਹੈ ਖੰਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਅਮਰਤਪਾਲ ਐਮ ਪੀ ਬਣਿਆ ਪਰ ਉੱਥੇ ਹੀ ਹੁਣ ਅਮਰਤਪਾਲ ਦਾ ਭਰਾ ਹਰਪ੍ਰੀਤ ਸਿੰਘ ਜਿਨ੍ਹਾਂ ਦੀ ਸ਼ਕਲ ਬਿਲਕੁਲ ਅਮਰਤਪਾਲ ਦੇ ਨਾਲ ਮਿਲਦੀ ਜੁਲਦੀ ਅਮਰਤਪਾਲ ਦਾ ਭਰਾ ਜਿਹੜਾ 5 ਗ੍ਰਾਮ ਆਇਸ ਸਮੇਤ ਕਾਬੂ ਕੀਤਾ ਗਿਆ ਜਲੰਧਰ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਦਾਦੀ ਕਿ ਪੁਸ਼ਟੀ ਜਿਲੰਦਰ ਦੇ ਐਸਐਸਪੀ ਅੰਕੁਰ ਗੁਪਤਾ ਨੇ ਕੀਤੀ ਉਹਨਾਂ ਦਾ ਕਹਿਣਾ ਹੈ ਕਿ ਇਸਦੇ ਬਾਬਤ ਪ੍ਰੋਪਰਟੀ ਜਾਣਕਾਰੀ ਆ ਪੂਰੀ ਜਾਣਕਾਰੀ ਹੈ ਉਹ ਥੋੜੇ ਸਮੇਂ ਦੇ ਵਿੱਚ ਹੀ ਪ੍ਰੈਸ ਕਾਨਫਰੰਸ ਕਰਕੇ ਦੇਣਗੇ ਦਾਦੀ ਕਿ ਹਾਲਕੀ ਅਮਰਤਪਾਲ ਦਾ ਭਰਾ ਹਰਪੀ ਸਿੰਘ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ ਬੀਤੇ ਦਿਨੀ ਬੀਤੀ ਰਾਤ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਦਾਦੀ ਕਿ 5 ਗ੍ਰਾਮ ਆਇਸ ਸਮੇਤ ਅਮਰਤਪਾਲ ਦਾ ਭਰਾ ਜਿਹੜਾ ਗ੍ਰਿਫਤਾਰ ਹੋਇਆ ਹੈ ਆਇਸ ਨਸ਼ਾ ਤਸਕਰੇ ਦੇ ਮਾਮਲੇ ਤੇ ਆਇਤਾ ਅਮਰਤਪਾਲ ਦੇ ਭਰਾ ਤੇ ਜਿਹੜਾ ਪਰਚਾ ਦਰਜ ਕੀਤਾ ਗਿਆ ਸੰਬੰਧੀ ਪੁਲਿਸ ਮਲ ਪੁਲਿਸ ਦੇ ਵੱਲੋਂ ਥੋੜੇ ਸਮੇਂ ਦੇ ਵਿੱਚ ਹੀ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ ਦੱਸਦੇ ਕਿ ਅਮਰਤਪਾਲ ਜਿਹੜਾ ਕਿ ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਆ ਖਾਲਿਸਤਾਨੀ ਸਮਰਥਕ ਆ ਬੀਤੇ ਦਿਨੀ ਅਮਰਤਪਾਲ ਨੇ ਸੌ ਚੁੱਕੀ ਆ ਵੱਡੀ ਲੀਡ ਦੇ ਨਾਲ ਖਡੂਰ ਸਾਹਿਬ ਤੋਂ ਐਮਪੀ ਦੀ ਚੋਣ ਜਿੱਤਦਾ ਪਰ ਕਿਤੇ ਨਾ ਕਿਤੇ ਅਮਰਤਪਾਲ ਲਈ ਵੀ ਇਹ ਬੜੀ ਹੀ ਮਾੜੀ ਖਬਰ ਆ ਕਿਉਂਕਿ ਜੇਕਰ ਉਹਦਾ ਭਰਾ ਨੱਚੇ ਤਸਕਰੀ ਦੇ ਵਿੱਚ ਫੜਿਆਗਾ ਤਾਂ ਇੱਕ ਤਲਾ ਦਾ ਕਿਤੇ ਨਾ ਕਿਤੇ ਨਦੇ ਪਰੇ ਵੱਡਾ ਦੱਬਾ ਲੱਗ ਸਕਦਾ ਕਿਉਂਕਿ ਅਮਰਤਪਾਲ ਅਮਰਤਪਾਲ ਨੇ ਪੰਜਾਬ ਦੇ ਵਿੱਚ ਨਸ਼ੇ ਨੂੰ ਲੈ ਕੇ ਐਂਟਰੀ ਕੀਤੀ ਸੀਗੀ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵੱਧਦਾ ਜਾ ਰਿਹਾ ਨਸ਼ੇ ਨੂੰ ਖਤਮ ਕਰਨਾ ਪਰ ਜੇਕਰ ਅਮਰਤਪਾਲ ਦੇ ਭਰਾ ਹੀ ਹੁਣ ਨਸ਼ੇ ਦੇ ਮਾਮਲੇ ਵਿੱਚ ਫੜਿਆ ਗਿਆ ਤਾਂ ਲੋਕ ਇਹਦੇ ਸਵਾਲ ਜਵਾਬ ਜ਼ਰੂਰ ਕਰਨਗੇ ਕਿਉਂਕਿ ਪਿੱਤੇ ਦਿਨ ਹੀ ਅਮਰਤਪਾਲ ਦੇ ਪਿਤਾ ਅਮਰਤਪਾਲ ਨੂੰ ਮਰ ਕੇ ਐਸ ਉਹਨਾਂ ਨੇ ਕਿਹਾ ਸੀ ਕਿ ਅਮਰਤਪਾਲ ਨੇ ਕਿਹਾ ਪੰਜਾਬ ਦੇ ਵਿੱਚ ਨਸ਼ੇ ਦੀ ਮਾਤਰਾ ਵੱਧਦੀ ਜਾ ਰਹੀ ਹੈ ਉਸ ਤੇ ਤੁਸੀਂ ਕਮੈਂਡੀਆ ਬਣਾ ਕੇ ਕੰਮ ਕਰੋ ਪਰ ਹੁਣ ਅਮਰਤਪਾਲ ਦਾ ਭਰਾ ਹਰਪ੍ਰੀਤ ਹੀ ਨਸ਼ੇ ਦੇ ਮਾਮਲੇ ਦੇ ਵਿੱਚ ਫੜਿਆ ਗਿਆ 5 ਗ੍ਰਾਮ ਆਇਸ ਸਮੇਤ ਜਲੰਧਰ ਪੁਲਿਸ ਦੇ ਵੱਲੋਂ ਉਸਨੂੰ ਗ੍ਰਿਫਤਾਰ ਤਾਂ ਕਿ ਹਾਲਕਿ ਇਸ ਸੰਬੰਧੀ ਜਲੰਧਰ ਦੇ ਐਸਐਸਪੀ ਅੰਤਪੁਰ ਗੁਪਤਾ ਦੇ ਵੱਲੋਂ ਥੋੜੇ ਸਮੇਂ ਦੇ ਵਿੱਚ ਹੀ ਵਿਆਸ